ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਜਿਹੜੀ ਆ ਵੀਡੀਓ ਸਵੇਰ ਦੇ ਟਾਈਮ ਸ਼ੁਰੂ ਕਰ ਰਹੇ ਹਾਂ, ਕਿਉਂਕਿ ਅੱਜ ਮੈਂ ਜਿਹੜੀ ਵੀਡੀਓ ਲੈ ਕੇ ਆਈ ਹਾਂ, ਉਹ ਆ ਜੀ ਵਾਲਾਂ ਦੇ ਰਿਲੇਟਡ। ਤੇ ਅੱਜ ਮੈਂ ਸਿਰ ਧੋਣਾ ਸੀਗਾ ਤੇ ਇਸ ਕਰਕੇ ਜਿਹੜਾ ਵਾ ਮੈਂ ਲਗਾਉਣਾ ਸੀ ਸਿਰ ਨੂੰ ਪੈਕ, ਕਿਉਂਕਿ ਹੁਣ ਜਿਹੜਾ ਮੌਸਮ ਆ ਉਹ ਬਦਲ ਰਿਹਾ ਤੇ ਬਦਲਦੇ ਮੌਸਮ ਦੇ ਨਾਲ ਜਿਹੜੇ ਜਿਸ ਤਰ੍ਹਾਂ ਸਾਡਾ ਫੇਸ ਡਰਾਈ ਜਾਂ ਖੁਸ਼ਕ ਰੁੱਖਾਪਨ ਆ ਜਾਂਦਾ, ਉਸੇ ਤਰੀਕੇ ਦੇ ਨਾਲ ਸਾਡੇ ਵਾਲਾਂ ਦੇ ਉੱਤੇ ਵੀ ਜਿਹੜੇ ਵਾਲ ਸਾਡੇ ਆ ਰੁੱਖੇ ਰੁੱਖੇ ਹੋਣੇ ਸ਼ੁਰੂ ਹੋ ਜਾਂਦੇ, ਬੇਜਾਨ ਜਿਹੇ ਤੇ ਝਾੜੂ ਟਾਈਪ ਜਿਹੇ। ਤੇ ਹੁਣ ਅੱਗੇ ਅੱਗੇ ਵਿਆਹ ਸ਼ਾਦੀਆਂ ਦਾ, ਪਾਰਟੀ ਦਾ ਸੀਜ਼ਨ ਆ ਰਿਹਾ ਹੈ ਤੇ ਹਰ ਕੋਈ ਚਾਹੁੰਦਾ ਕਿ ਸਾਡੇ ਵਾਲ ਜਿਹੜੇ ਸਿਲਕੀ ਹੋਣ, ਸੌਫਟ ਹੋਣ, ਮੁਲਾਇਮ ਹੋਣ। ਤੇ ਇਸ ਕਰਕੇ ਤੁਸੀਂ ਪਾਰਲਰ ਜਾ ਕੇ ਸਪਾ ਕਰਾਉਂਦੇ ਹੋ, ਰੀਬੌਂਡਿੰਗ ਕਰਾਉਂਦੇ ਹੋ, ਕੈਰਾਟਿਨ ਕਰਾਉਂਦੇ ਹੋ, ਤੇ ਉਹ ਜਿਹੜੇ ਵੱਧ ਤੋਂ ਵੱਧ ਤੁਹਾਡੇ ਵਾਲਾਂ 'ਤੇ ਕੈਮੀਕਲ ਲੱਗਦੇ ਨੇ ਤੇ ਇਹਦੇ ਨਾਲ ਜਿਹੜੇ ਵਾਲ ਵਾ ਉਹ ਫਿਰ ਛੇਤੀ ਡੈਮੇਜ ਹੋਣੇ ਸ਼ੁਰੂ ਹੋ ਜਾਂਦੇ ਨੇ, ਵਾਲਾਂ ਦਾ ਹੇਅਰ ਫਾਲ ਸ਼ੁਰੂ ਹੋ ਜਾਂਦਾ, ਕਿਉਂਕਿ ਉਹਨਾਂ ਵਿੱਚ ਬਹੁਤ ਜ਼ਿਆਦਾ ਕੈਮੀਕਲ ਹੁੰਦਾ ਹੈ। ਤੇ ਇਸ ਕਰਕੇ ਅੱਜ ਮੈਂ ਇੱਕ ਨੈਚੁਰਲੀ ਸਪਾ ਕਰੀਮ ਲਾ ਲਓ, ਪੈਕ ਲਾ ਲਓ, ਉਹ ਮੈਂ ਬਣਾ ਕੇ ਤਿਆਰ ਕੀਤਾ ਹੈ, ਜਿਹੜਾ ਕਿ ਮੈਂ ਆਮ ਯੂਜ਼ ਕਰਦੀ ਰਹਿੰਦੀ ਆ, ਜਿਹਦੇ ਨਾਲ ਤੁਹਾਡੇ ਵਾਲ ਇੱਕਦਮ ਸੌਫਟ, ਸਿਲਕੀ ਤੇ ਸ਼ਾਈਨੀ ਹੋ ਜਾਣਗੇ। ਕਿਉਂਕਿ ਮੇਰੇ ਵਾਲ ਜਿਹੜੇ ਬਿਲਕੁਲ ਕਰਲੀ ਸੀਗੇ ਤੇ ਹੁਣ ਜਿਹੜੇ ਮੇਰੇ ਵਾਲ ਵਾ ਅੱਗੇ ਨਾਲੋਂ ਕਾਫੀ ਜਿਹੜੇ ਆ ਸਿੱਧੇ ਹੋ ਚੁੱਕੇ ਨੇ। ਤੇ ਇਹ ਜਿਹੜੇ ਪੈਕ ਵਾ ਸਾਡੇ ਵਾਲਾਂ ਨੂੰ ਜਿਹੜਾ ਸੌਫਟ ਤੇ ਸ਼ਾਈਨ ਬਹੁਤ ਦਿੰਦਾ ਹੈ ਵਾਲਾਂ ਦੇ ਵਿੱਚ ਤੇ ਸਿਲਕੀ ਕਰ ਦਿੰਦਾ ਹੈ, ਸਮੂਥ ਜਿਹਾ। ਤੇ ਇਹਨੂੰ ਅਸੀਂ ਨੈਚੁਰਲੀ ਘਰੇ ਹੀ ਅਸੀਂ ਦੋ ਚਾਰ ਚੀਜ਼ਾਂ ਜਿਹੜੀਆਂ ਕਿਚਨ 'ਚ ਆਮ ਹੁੰਦੀਆਂ ਨੇ, ਉਹਦੇ ਨਾਲ ਤਿਆਰ ਕਰ ਸਕਦੇ ਹਾਂ ਤੇ ਅਸੀਂ ਆਪਣੀ ਇੱਕ ਹੋਮਮੇਡ ਨੈਚੁਰਲ ਸਪਾ ਤਿਆਰ ਕਰ ਲੈਂਦੇ ਹਾਂ। ਤੇ ਅੱਜ ਮੈਂ ਉਹ ਪੈਕ ਲਗਾਉਣ ਲੱਗੀ ਸੀ। ਇਹਨੂੰ ਲਗਾ ਕੇ ਫਿਰ ਤੁਸੀਂ ਇੱਕ ਘੰਟਾ ਰੱਖਣਾ ਹੈ ਤੇ ਉਸ ਤੋਂ ਬਾਅਦ ਆਪਣੇ ਵਾਲ ਵਾਸ਼ ਕਰ ਲੈਣੇ ਆ। ਤੇ ਮੈਂ ਲੱਗੀ ਸੀ ਲਗਾਉਣ ਤੇ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਹਰ ਇੱਕ ਦੇ ਯੂਜ਼ਫੁਲ ਦੀ ਚੀਜ਼ ਆ, ਕਿਉਂਕਿ ਮੋਸਟਲੀ ਸਿਸਟਰ ਕਹਿੰਦੀਆਂ ਰਹਿੰਦੀਆਂ ਨੇ ਕਿ ਸਾਡੇ ਵਾਲ ਬਹੁਤ ਰੁੱਖੇ ਬੇਜਾਨ ਨੇ ਤੇ ਇਹਨਾਂ ਵੱਲ ਜ਼ਿਆਦਾ ਕਈ ਵਾਰੀ ਕੇਅਰ ਵੀ ਨਹੀਂ ਕੀਤੀ ਜਾਂਦੀ। ਤੇ ਉਹ ਬਹੁਤਾ ਟਾਈਮ ਨਾ ਲੈਂਦੇ ਹੋਏ ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਕਿਸ ਤਰੀਕੇ ਦੇ ਨਾਲ ਤਿਆਰ ਕਰਨਾ ਹੈ, ਤੇ ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਹਾਂਜੀ, ਇਹਦੇ ਵਾਸਤੇ ਤੁਸੀਂ ਜਿਹੜੀਆਂ ਇਹ ਤਿੰਨ ਬੇਸਿਕ ਚੀਜ਼ਾਂ ਲੈਣੀਆਂ ਨੇ ਤੇ ਇਹਦੇ ਵਿੱਚ ਬਾਅਦ ਵਿੱਚ ਇੱਕ ਅਸੀਂ ਚੀਜ਼ ਐਡ ਕਰਾਂਗੇ। ਇਹ ਆ ਜੀ ਸਭ ਤੋਂ ਪਹਿਲਾਂ ਚੌਲ। ਚੌਲ ਉਬਲੇ ਹੋਏ ਲੈਣੇ ਆ ਤੇ ਇਹਦੇ ਵਿੱਚ ਅਸੀਂ ਐਡ ਕਰਾਂਗੇ ਕੋਕੋਨਟ ਆਇਲ ਤੇ ਇਹ ਆ ਜੀ ਦਹੀਂ। ਇਹਨਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਜਿਹੜਾ ਮਿਕਸ ਕਰਾਂਗੇ ਤੇ ਇਹਦੇ ਨਾਲ ਅਸੀਂ ਕਰਾਂਗੇ ਜੀ aloe vera gel. Aloe vera gel ਤੁਸੀਂ ਜਿਹੜੀ ਘਰ ਵਾਲੀ ਵੀ ਯੂਜ਼ ਕਰ ਸਕਦੇ ਹੋ, ਮਾਰਕੀਟ ਵਾਲੀ ਵੀ। ਤੇ ਮਿਕਸੀ ਜਾਰ ਦੇ ਵਿੱਚ ਅਸੀਂ ਪਾ ਦਿੱਤੇ ਚੌਲ। ਚੌਲ ਤੁਸੀਂ ਜਿਹੜੇ ਉਬਲੇ ਆ ਉਹ ਲੈਣੇ ਆ ਜਾਂ ਤੁਸੀਂ ਚੌਲਾਂ ਦਾ ਪਾਣੀ ਵੀ ਲੈ ਸਕਦੇ ਹੋ। ਤੇ ਆਪਣੇ ਵਾਲਾਂ ਦੀ ਲੈਂਥ ਦੇ ਅਕੋਰਡਿੰਗ ਤੁਸੀਂ ਮਟੀਰੀਅਲ ਲੈਣਾ ਹੈ। ਤੇ ਵਿੱਚ ਜਿੰਨੇ ਚੌਲ ਸੀ ਓਨਾ ਅਸੀਂ ਦਹੀਂ ਐਡ ਕਰ ਦਿੱਤਾ। ਤੇ ਇਹ 3 ਤੋਂ 4 ਚਮਚ ਦੇ ਲਗਭਗ, ਟੇਬਲ ਸਪੂਨ ਦੇ ਲਗਭਗ ਅਸੀਂ ਜਿਹੜਾ ਇਹਦੇ ਵਿੱਚ ਕੋਕੋਨਟ ਆਇਲ ਐਡ ਕਰ ਦਿੱਤਾ। ਤੇ ਇਹ ਜਿਹੜੀ ਘਰ ਵਾਲੀ ਐਲੋਵੀਰਾ ਜੈਲ ਵਾ, ਉਹਨੂੰ ਐਡ ਕਰ ਦਿੱਤਾ। ਤੁਸੀਂ ਐਲੋਵੀਰਾ ਜੈਲ ਜ਼ਿਆਦਾ ਵੀ ਐਡ ਕਰ ਸਕਦੇ ਹੋ, ਮੈਂ ਥੋੜ੍ਹੀ ਲਈ ਸੀ ਕਿਉਂਕਿ ਮੈਨੂੰ ਇਹਦੀ ਸਮੈਲ ਤੋਂ ਥੋੜ੍ਹੀ ਇਰੀਟੇਸ਼ਨ ਆ। ਤੇ ਇਹਨਾਂ ਨੂੰ ਚੰਗੀ ਤਰੀਕੇ ਨਾਲ ਕਰਕੇ ਗ੍ਰੈਂਡ, ਤੇ ਇਹ ਦੇਖੋ ਇੱਕ ਸਮੂਥ ਜਿਹਾ ਪੇਸਟ ਬਣ ਗਿਆ। ਇਹ ਜਿਸ ਤਰ੍ਹਾਂ ਸਪਾ ਹੁੰਦੀ ਹੈ, ਉਸ ਤਰੀਕੇ ਦੀ ਕਰੀਮ ਬਣ ਕੇ ਤਿਆਰ ਹੋ ਗਈ। ਤੇ ਇਹਨੂੰ ਅਸੀਂ ਜਿਹੜਾ ਵਾ ਉਹ ਚੰਗੀ ਤਰੀਕੇ ਨਾਲ ਮਿਕਸ ਕਰਕੇ, ਇਹ ਦੇਖੋ ਬਿਲਕੁਲ ਐਨ ਸੌਫਟ ਕਰੀਮ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਤੁਹਾਡਾ ਪੈਕ ਬਹੁਤ ਹੀ ਜਿਹੜਾ ਵਾ ਉਹ ਯੂਜ਼ਫੁੱਲ ਤੇ ਹੈਲਪਫੁੱਲ ਤੇ ਗੁਣਾਂ ਨਾਲ ਭਰਪੂਰ ਇਹ ਪੈਕ ਆ, ਜੇ ਤੁਸੀਂ ਆਪਣੇ ਹੇਅਰ 'ਤੇ ਲਗਾਓਗੇ।
ਤੇ ਹਾਂਜੀ, ਆਹ ਇਹ ਜਿਹੜੀ ਹੈ ਨੈਚੁਰਲ ਕਰੀਮ ਆ, ਪੈਕ ਆ, ਉਹ ਤਿਆਰ ਹੋ ਗਿਆ ਹੈ ਤੇ ਇਹਨੂੰ ਹੁਣ ਅਸੀਂ ਆਪਣੇ ਵਾਲਾਂ ਤੇ ਅਪਲਾਈ ਕਰਾਂਗੇ। ਤੇ ਇਹ ਸਾਰੇ ਵਾਲਾਂ ਦੀ ਲੈਂਥ ਦੇ ਉੱਪਰ ਹੀ ਅਪਲਾਈ ਕਰਨਾ ਹੈ ਤੇ ਇਹਦੇ ਨਾਲ ਵਾਲ ਸਾਡੇ ਬਿਲਕੁਲ ਸੌਫਟ ਹੋ ਜਾਣਗੇ। ਤੇ ਕਿਸ ਤਰੀਕੇ ਨਾਲ ਅਪਲਾਈ ਕਰਨਾ ਹੈ, ਆਹ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਤੇ ਇਹਦੇ ਵਾਸਤੇ ਜਿਹੜਾ ਵਾ ਤੁਸੀਂ ਕੋਈ ਆਪਣੇ ਕੱਪੜੇ ਜਿਹੜੇ ਆ ਉਹ ਪੁਰਾਣੇ ਕੱਪੜੇ ਕੋਈ ਰਫ ਪਾ ਲਿਓ। ਤੇ ਅਸੀਂ ਵਾਲਾਂ ਦੇ ਉੱਤੇ ਜਿਹੜਾ ਵਾ ਉਹ ਵਾਲਾਂ ਨੂੰ ਚੰਗੀ ਤਰੀਕੇ ਨਾਲ ਕੌਮ ਕਰਕੇ ਤੇ ਵਾਲਾਂ ਦੇ ਥੋੜ੍ਹਾ ਥੋੜ੍ਹਾ ਪੋਰਸ਼ਨ ਲੈ ਕੇ ਉਹਦੇ ਉੱਪਰ ਅਪਲਾਈ ਕਰਦੇ ਜਾਵਾਂਗੇ ਇਸ ਤਰੀਕੇ ਦੇ ਨਾਲ। ਤੁਸੀਂ ਇਹਦੇ ਵਿੱਚ ਚੌਲਾਂ ਦਾ ਪਾਣੀ ਜਿਹੜਾ ਵਾ, ਜਦੋਂ ਚੌਲ ਉਬਾਲਦੇ ਹੋ ਤਾਂ ਉਹ ਜਿਹੜਾ ਪਾਣੀ ਹੁੰਦਾ ਹੈ, ਜਿਹਨੂੰ ਸਾਡੇ ਤਾਂ ਪਿੱਛ ਕਹਿ ਦਿੰਦੇ ਨੇ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ ਤੇ ਉਬਲੇ ਹੋਏ ਚੌਲ ਵੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਥੋੜ੍ਹੇ ਥੋੜ੍ਹੇ ਵਾਲ ਲੈ ਕੇ ਤੇ ਇਹ ਪੈਕ ਲਗਾਉਂਦੇ ਜਾਣਾ ਨੇ। ਇਸੇ ਤਰੀਕੇ ਨਾਲ ਤੁਸੀਂ ਸਾਰੇ ਵਾਲਾਂ ਤੇ ਇਹ ਜਿਹੜਾ ਪੈਕ ਅਪਲਾਈ ਕਰ ਲੈਣਾ ਹੈ। ਜਿਹੜੇ ਚੌਲ ਆ ਉਹ ਸਾਡੇ ਵਾਲਾਂ ਨੂੰ ਜਿਹੜੇ ਆ ਉਹ ਇੱਕਦਮ ਸਟਰੇਟ ਕਰਦੇ ਆ ਤੇ ਪਲੱਸ ਵਾਲਾਂ ਨੂੰ ਜਿਹੜਾ ਵਾ ਉਹ ਸ਼ਾਈਨ ਦਿੰਦੇ ਆ ਤੇ ਐਲੋਵੀਰਾ ਜੈਲ ਵੀ ਸਾਡੇ ਵਾਲਾਂ ਨੂੰ ਸਿਲਕੀ ਕਰਦੀ ਹੈ ਤੇ ਵਾਲਾਂ ਦੇ ਉੱਤੇ ਜਿਹੜੀ ਆ ਉਹ ਚਮਕ ਲੈ ਕੇ ਆਉਂਦੀ ਆ। ਤੇ ਕੋਕੋਨਟ ਆਇਲ ਜਿਹੜਾ ਸਾਡੇ ਵਾਲਾਂ ਨੂੰ ਮੋਇਸਚਰਾਈਜ਼ ਕਰਦਾ ਹੈ, ਜਿਹੜਾ ਰੁੱਖਾਪਨ ਆ ਜਾਂਦਾ ਹੈ ਉਹਦੇ ਵਿੱਚ ਜਿਹੜੀ ਆ ਉਹ ਨਮੀ ਬਣਾਈ ਰੱਖਦਾ ਹੈ, ਸਾਡੇ ਵਾਲਾਂ ਦੀ ਗਰੋਥ ਵਿੱਚ ਵੀ ਹੈਲਪ ਕਰਦਾ ਹੈ। ਤੇ ਇਸ ਤਰੀਕੇ ਨਾਲ ਸਾਰੇ ਵਾਲਾਂ ਤੇ ਅਪਲਾਈ ਕਰਕੇ ਤੇ ਫਿਰ ਤੁਹਾਨੂੰ ਮਿਲਦੇ ਹਾਂ। ਤੇ ਜਿਹੜਾ ਪੈਕ ਵਾ ਉਹ ਅਸੀਂ ਹੁਣ ਦੇਖੋ ਸਾਰੇ ਵਾਲਾਂ ਤੇ ਅਪਲਾਈ ਕਰ ਲਿਆ ਹੈ। ਅਪਲਾਈ ਕਰਨ ਤੋਂ ਬਾਅਦ ਤੁਸੀਂ ਵਾਲਾਂ ਆਪਣੇ ਨੂੰ ਟਾਈ ਕਰ ਲਿਓ ਤੇ ਇਹਨਾਂ ਨੂੰ ਤੁਸੀਂ ਕਵਰ ਕਰਕੇ ਤੇ 1 ਘੰਟਾ ਰੱਖਣਾ ਹੈ। ਤੇ ਉਸ ਤੋਂ ਬਾਅਦ ਹੀ ਤੁਸੀਂ ਆਪਣਾ ਜਿਹੜਾ ਵਾਲ ਨੇ ਉਹ ਨਾਰਮਲ ਪਾਣੀ ਦੇ ਨਾਲ ਵਾਸ਼ ਕਰਨੇ ਆ, ਨਾ ਗਰਮ ਪਾਣੀ ਦੇ ਨਾਲ ਵਾਸ਼ ਨਹੀਂ ਕਰਨੇ, ਨਾਰਮਲ ਟੈਂਕੀ ਵਾਲੇ ਪਾਣੀ ਦੇ ਨਾਲ ਵਾਸ਼ ਕਰਨੇ ਆ। ਤੇ ਇਹਨੂੰ ਤੁਸੀਂ ਵੀਕ ਦੇ ਵਿੱਚ ਇੱਕ ਵਾਰੀ ਯੂਜ਼ ਕਰੋ, ਦੇਖਿਓ ਫਿਰ ਤੁਹਾਡੇ ਵਾਲਾਂ ਦਾ ਰਿਜ਼ਲਟ, ਤੁਹਾਡੇ ਵਾਲ ਇੱਕਦਮ ਸਟਰੇਟ, ਸਿਲਕੀ ਤੇ ਸ਼ਾਈਨੀ ਹੋ ਜਾਣਗੇ। ਤੇ ਜਿਹੜੇ ਕੈਮੀਕਲ ਵਾਲੇ ਪ੍ਰੋਡਕਟ ਵਾ, ਸਪਾ ਵਾ, ਉਹਨਾਂ ਦਾ ਜਿਹੜਾ ਘੱਟ ਹੀ ਤੁਸੀਂ ਜਿਹੜਾ ਉਹ ਯੂਜ਼ ਕਰਿਆ ਕਰੋ ਤੇ ਇਹਦੇ ਨਾਲ ਤੁਹਾਡੇ ਵਾਲ ਜਿਹੜੇ ਆ ਉਹ ਨਵੀਂ ਗਰੋਥ ਹੋਣੀ ਵੀ ਸ਼ੁਰੂ ਹੋ ਜਾਵੇਗੀ ਤੇ ਜਿਹੜੇ ਵਾਲ ਤੁਹਾਡੇ ਟੁੱਟਦੇ ਆ, ਬੇਜਾਨ ਹੋ ਗਏ ਆ, ਉਹ ਤੁਹਾਡੀ ਹੇਅਰ ਫਾਲ ਰੁਕ ਜਾਏਗੀ ਤੇ ਜਿਹੜੇ ਤੁਹਾਡੇ ਇੱਥੇ ਸਕੈਲਪ ਦੇ ਉੱਪਰ ਜਿਹੜੀ ਤੁਹਾਡੇ ਸਿੱਕਰੀ ਵਗੈਰਾ, ਡੈਂਡਰਫ ਵਗੈਰਾ ਵਾ, ਉਹ ਵੀ ਸਾਰੀ ਹਟ ਜਾਵੇਗੀ। ਤੇ ਇਹਨੂੰ ਤੁਸੀਂ ਜਿਹੜਾ ਵਾ ਵੀਕ ਦੇ ਵਿੱਚ ਇੱਕ ਵਾਰੀ ਜ਼ਰੂਰ ਯੂਜ਼ ਕਰਨਾ ਹੈ, ਜੇ ਤੁਸੀਂ ਆਪਣੇ ਵਾਲਾਂ ਦੇ ਵਿੱਚ ਜਿਹੜਾ ਵਾ ਉਹ ਸ਼ਾਈਨ ਚਾਹੁੰਦੇ ਹੋ ਤੇ ਹੇਅਰ ਫਾਲ ਰੋਕਣਾ ਚਾਹੁੰਦੇ ਹੋ। ਇਹਦੇ ਵਾਸਤੇ ਕੋਈ ਵੀ ਖਾਸ ਟਾਈਮ ਕੱਢਣ ਦੀ ਲੋੜ ਨਹੀਂ। ਜਦੋਂ ਵੀ ਤੁਸੀਂ ਸਿਰ ਆਪਣਾ ਜਿਹੜਾ ਧੋਣਾ ਹੋਵੇ, ਹੇਅਰ ਵਾਸ਼ ਕਰਨੇ ਹੋਣ, ਉਹ ਤੋਂ 1 ਘੰਟਾ ਪਹਿਲਾਂ ਤੁਸੀਂ ਇਹਨੂੰ ਲਗਾ ਲਓ ਤੇ ਫਿਰ ਤੁਸੀਂ ਆਪਣਾ ਜਿਹੜਾ ਹੇਅਰ ਵਾਸ਼ ਕਰ ਲਓ। ਜਦੋਂ ਵੀ ਤੁਸੀਂ ਇਹ ਪੈਕ ਲਗਾਉਣਾ ਹੈ, ਉਸ ਤੋਂ ਪਹਿਲਾਂ ਜਿਹੜੇ ਤੁਹਾਡੇ ਵਾਲ ਆ ਉਹ ਸਾਫ਼ ਹੋਣੇ ਚਾਹੀਦੇ ਆ। ਮੀਨਸ ਕਿ ਇੱਕ ਅੱਧਾ ਦਿਨ ਪਹਿਲਾਂ ਤੁਸੀਂ ਸਿਰ ਧੋ ਲਓ ਜਾਂ ਹੇਅਰ ਵਾਸ਼ ਕਰਕੇ ਉਸ ਤੋਂ ਬਾਅਦ ਹੀ ਇਹ ਪੈਕ ਲਗਾਓ। ਗੰਦੇ ਵਾਲਾਂ ਵਿੱਚ ਇਹ ਪੈਕ ਨਹੀਂ ਲਗਾਉਣਾ ਤੇ ਨਾ ਹੀ ਤੁਹਾਡੇ ਵਾਲਾਂ ਵਿੱਚ ਪਹਿਲਾਂ ਆਇਲ ਲੱਗਾ ਹੋਵੇ ਤੇ ਸਾਫ਼ ਵਾਲਾਂ ਤੇ ਇਹ ਪੈਕ ਲਗਾਉਣਾ, ਤਾਂ ਹੀ ਇਹ ਜਿਹੜਾ ਵਾ ਪੈਕ ਆ ਉਹ ਜਿਹੜਾ ਵਾ ਅਸਰ ਕਰੇਗਾ। ਤੇ ਇਸ ਤੋਂ ਬਾਅਦ ਫਿਰ ਤੁਸੀਂ ਆਪਣਾ ਹੇਅਰ ਵਾਸ਼ ਕਰ ਲੈਣਾ ਹੈ। ਤੇ ਹੁਣ ਜਦੋਂ ਸਿਰ ਜਿਹੜਾ ਅਸੀਂ ਆਪਣਾ ਵਾਸ਼ ਕਰਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਰਿਜ਼ਲਟ ਦਿਖਾਵਾਂਗੀ ਕਿ ਇਹ ਕਿਸ ਤਰੀਕੇ ਦੇ ਵਾਲ ਸ਼ਾਈਨ ਹੋ ਜਾਂਦੇ ਆ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿ ਕਿਸ ਤਰ੍ਹਾਂ ਦੀ ਵੀਡੀਓ ਲੱਗੀ। ਤੇ ਹੁਣ ਤੁਹਾਨੂੰ ਵਾਲਾਂ ਨੂੰ ਜਦੋਂ ਅਸੀਂ ਵਾਸ਼ ਕਰਾਂਗੇ 1 ਘੰਟੇ ਬਾਅਦ, ਉਸ ਤੋਂ ਬਾਅਦ ਤੁਹਾਨੂੰ ਰਿਜ਼ਲਟ ਦਿਖਾਵਾਂਗੇ। ਮਿਲਦੇ ਹਾਂ ਫਿਰ ਤੁਹਾਨੂੰ ਹੇਅਰ ਵਾਸ਼ ਕਰਕੇ। ਹਾਂਜੀ, ਤੇ ਅਸੀਂ ਹੁਣ ਜਿਹੜਾ ਵਾ ਆਪਣਾ ਹੈੱਡ ਜਿਹੜਾ ਵਾਸ਼ ਕਰ ਲਿਆ ਤੇ ਨਹਾ ਕੇ ਹੋ ਗਏ ਫ੍ਰੀ ਤੇ ਵਾਲ ਵੀ ਸਾਡੇ ਸੁੱਕ ਗਏ ਨੇ। ਤੇ ਇਸ ਪੈਕ ਦੇ ਨਾਲ ਜਿਹੜੇ ਆ ਵਾਲ ਬਿਲਕੁਲ ਐਨ ਸਿਲਕੀ ਹੋ ਜਾਂਦੇ ਨੇ ਤੇ ਬਹੁਤ ਥਿੱਕ ਹੋ ਜਾਂਦੇ ਨੇ ਤੇ ਵਾਲਾਂ ਵਿੱਚ ਭਾਰਾਪਨ ਵੀ ਆਉਣ ਡੈ ਪੈਂਦਾ ਹੈ। ਮਤਲਬ ਕਿ ਜਿਨ੍ਹਾਂ ਦੇ ਵਾਲ ਟੁੱਟਦੇ ਝੜਦੇ ਨੇ, ਉਹ ਵਾਲ ਜਿਹੜੇ ਆ ਟੁੱਟਣੋਂ ਬੰਦ ਹੋ ਜਾਣਗੇ ਤੇ ਇੱਕਦਮ ਜਿਹੜੇ ਆ ਵਾਲ ਬਾਉਂਸ ਵਿੱਚ ਹੈਵੀ ਹੋ ਜਾਣਗੇ। ਕਈਆਂ ਦੇ ਪਤਲੀ ਜਿਹੀ ਗੁੱਤ ਬਣਦੀ ਨਾ, ਇਹ ਵਾਲ ਭਾਰੇ ਹੋ ਜਾਣਗੇ, ਫਲਫੀ ਜਿਹੇ ਬਣ ਜਾਂਦੇ ਨੇ। ਤੇ ਤੁਹਾਨੂੰ ਜਿਹੜੀ ਆ ਪਾਰਲਰ ਜਾ ਕੇ ਮਹਿੰਗੇ ਰੇਟਾਂ ਵਾਲੀ ਜਿਹੜੀ ਕੈਰਾਟਿਨ ਸਮੂਥਨਿੰਗ ਜਿਹੜੀ ਕਰਵਾਉਂਦੇ ਨੇ, ਰਿਬੌਂਡਿੰਗ, ਉਹ ਨਹੀਂ ਕਰਵਾਉਣੀ ਪਵੇਗੀ। ਆਪਣੇ ਵਾਲ ਮੈਂ ਹੇਅਰ ਵਾਸ਼ ਕੀਤੇ ਨੇ, ਇਹ ਦੇਖੋ। ਬਿਲਕੁਲ ਵੀ ਜਿਹੜੇ ਦੋ ਚਾਰ ਵਾਲ ਵੀ ਨਹੀਂ ਟੁੱਟਦੇ ਹੈਗੇ। ਜਦੋਂ ਮੇਰੇ ਵਾਲ ਟੁੱਟਣੇ ਸ਼ੁਰੂ ਹੁੰਦੇ ਨੇ, ਲੱਗਦਾ ਹੈ ਵੀ ਕੋਂਬ ਵਿੱਚ ਵਾਲ ਆਉਣ ਡੈ ਪਏ ਨੇ, ਤਾਂ ਉਦੋਂ ਮੈਂ ਫਿਰ ਇਹ ਚੀਜ਼ਾਂ ਯੂਜ਼ ਕਰਨੀਆਂ ਸ਼ੁਰੂ ਕਰ ਦਿੰਦੀ ਹਾਂ ਤੇ ਮੇਰੇ ਵਾਲ ਟੁੱਟਣੋਂ ਬੰਦ ਹੋ ਜਾਂਦੇ ਨੇ। ਹੁਣ ਬਰਸਾਤਾਂ ਦਾ ਸੀਜ਼ਨ ਰਿਹਾ ਤੇ ਮੇਰੇ ਵਾਲ ਟੁੱਟਣ ਡੈ ਪਏ ਸੀਗੇ ਤੇ ਇਸ ਕਰਕੇ ਮੈਂ ਇਹ ਚੀਜ਼ਾਂ ਜਦੋਂ ਮੈਂ ਤਿੰਨ ਚਾਰ ਵਾਰ ਲਗਾਉਂਦੀ ਹਾਂ ਤਾਂ ਬਿਲਕੁਲ ਖਤਮ ਹੋ ਜਾਂਦੇ ਨੇ ਵਾਲ ਟੁੱਟਣੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਕੋਈ ਵੀ ਵਾਲ ਇਹਦੇ ਵਿੱਚ ਨਹੀਂ ਆਇਆ ਤੇ ਇੱਕਦਮ ਐਨ ਹੈਵੀ ਹੈਵੀ ਵਾਲ ਹੋ ਜਾਂਦੇ ਨੇ। ਦੇਖੋ।
ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਆਪਣੇ ਵਾਲਾਂ ਦੀ ਕੇਅਰ ਕਰ ਸਕਦੇ ਹੋ ਤੇ ਆਪਣੇ ਵਾਲਾਂ ਨੂੰ ਹੈਲਦੀ ਤੇ ਮਜ਼ਬੂਤ ਬਣਾ ਸਕਦੇ ਹੋ।
ਇਹਨੂੰ ਤੁਸੀਂ ਵੀਕ ਦੇ ਵਿੱਚ ਇੱਕ ਵਾਰੀ ਯੂਜ਼ ਕਰਨਾ ਹੈ, ਜ਼ਿਆਦਾ ਵਾਰ ਯੂਜ਼ ਨਹੀਂ ਕਰਨਾ ਹੈਗਾ।
ਤੇ ਦੇਖਿਓ, ਤੁਹਾਨੂੰ ਦਿਨਾਂ ਦੇ ਵਿੱਚ ਹੀ ਜਿਹੜਾ ਵਾ ਅਸਰ ਪੈਣਾ ਸ਼ੁਰੂ ਹੋ ਜਾਵੇਗਾ। ਪਹਿਲੀ ਵਾਰੀ ਟਰਾਈ ਕਰਨ ਦੇ ਵਿੱਚ ਹੀ, ਜਦੋਂ ਤੁਸੀਂ ਪਹਿਲੇ ਦਿਨ ਇਹ ਪੈਕ ਲਗਾਓਗੇ, ਉਦੋਂ ਹੀ ਤੁਹਾਨੂੰ ਜਿਹੜਾ ਬੈਸਟ ਰਿਜ਼ਲਟ ਮਿਲਣਗੇ। ਤੇ ਮਿਲਦੇ ਆ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।